ਕੁੱਕੀ ਗਿੱਲ ਦਾ ਤੁਸੀਂ ਨਾਂ ਸੁਣਿਆ ਹੋਣਾ, ਰਣਜੀਤ ਸਿੰਘ ਕੁੱਕੀ ਗਿੱਲ।
ਹਾਂਜੀ ਹਾਂਜੀ।
ਉਸ ਬੰਦੇ ਨੇ ਸਿੱਖਾਂ ਲਈ ਬੜੀ ਕੁਰਬਾਨੀ ਕੀਤੀ ਆ। ਉਸ ਦੀ ਅੱਠ ਸਾਲ ਦੀ ਲੜਕੀ ਦੀ ਫੋਟੋ ਲਾ ਕੇ ਤੇ ਅੱਠ ਸਾਲ ਦੀ ਲੜਕੀ ਨੂੰ ਟਰੋਲ ਕਰਦੇ ਰਹੇ। ਜਦੋਂ ਸਾਨੂੰ ਪਤਾ ਲੱਗਾ ਨਾ, ਅਸੀਂ ਆਪਣੇ ਤੌਰ ਦੇ ਉੱਤੇ ਆਪਣਾ ਫਰਜ਼ ਸਮਝ ਕੇ ਇਹਨਾਂ ਬੰਦਿਆਂ ਦਾ ਵਿਰੋਧ ਕੀਤਾ ਸੀਗਾ, ਉਹਦੇ ਪਰਿਵਾਰ ਨੂੰ ਟਾਰਗੇਟ ਕੀਤਾ। ਮੈਂ ਕਹਿੰਦਾ ਕੁੱਕੀ ਗਿੱਲ ਦੀ ਇੱਕ ਸ਼ਬਦਾਵਲੀ ਇਸ ਤਰ੍ਹਾਂ ਦੀ ਲੈ ਆਓ ਜਿਸ ਤਰ੍ਹਾਂ ਦੀ ਇਹਨੇ ਤੁਹਾਨੂੰ ਵੀਡੀਓ ਦੇ ਵਿੱਚ ਇਹਨਾਂ ਦੀਆਂ ਸੁਣਾਈਆਂ। ਲੱਕੀ ਸਾਹਿਬ, ਅਸੀਂ ਨਾ ਯੰਗ ਏਜ ਦੇ ਵਿੱਚ ਸੀਗਾ, ਮੈਂ ਦਾੜੀਆ ਸੀਗਾ, ਜਦੋਂ ਸਾਨੂੰ ਪਤਾ ਹੁੰਦਾ ਸੀਗਾ ਵੀ ਇਹ ਬੰਦੇ ਜਿਹੜੇ ਆ ਇਹ Bombay ਫਿਰ ਰਹੇ ਆ। ਇਹਨਾਂ ਦੇ ਵਿੱਚੋਂ ਜਿੰਦੇ ਦਾ ਨਾਂ ਆਉਂਦਾ ਆ ਪਹਿਲੇ ਨੰਬਰ ਦੇ ਉੱਤੇ, ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਕੁੱਕੀ ਗਿੱਲ, ਇੱਕ ਇਹਨਾਂ ਦਾ ਸਾਥੀ ਹੁੰਦਾ ਸੁੱਖੀ, ਹੋਰ ਤਿੰਨ ਚਾਰ ਬੰਦੇ ਹੁੰਦੇ ਸੀ।
ਹੂੰ
ਸਾਨੂੰ ਪਤਾ ਸੀਗਾ ਕਿਹੜੇ ਘਰਾਂ ਦੇ ਵਿੱਚ ਆਏ ਆ। ਅਸੀਂ ਤਰਸਦੇ ਹੁੰਦੇ ਸੀਗੇ ਇਹਨਾਂ ਨੂੰ ਦੇਖਣ ਨੂੰ।
ਹੂੰ
ਉਸ ਤੋਂ ਬਾਅਦ ਦੇ ਵਿੱਚ ਜਦੋਂ ਸਮਾਂ ਜ਼ਿਆਦਾ ਭਿਆਨਕ ਆਇਆ, ਫਿਰ ਦਇਆ ਸਿੰਘ ਲਾਹੌਰੀਆ, ਇੱਕ ਮਨਜਿੰਦਰ ਸਿੰਘ ਈਸੀ, ਇੱਕ ਇਹਨਾਂ ਦਾ ਸਾਥੀ ਹੁੰਦਾ ਸੀਗਾ, ਉਹਦਾ ਨਾਂ ਸੀ ਵਿਦੇਸ਼ੀ, ਵਿਦੇਸ਼ੀ, ਫਿਰ ਦਇਆ ਦਇਆ ਸਿੰਘ ਲਾਹੌਰੀਆ ਤੇ ਤਿੰਨ ਚਾਰ ਬੰਦੇ ਹੋਰ।
ਜੀ ਜੀ। ਹੂੰ
ਇਹ ਮਤਲਬ ਇਹ ਗਰੁੱਪ ਉੱਥੇ ਫਿਰ ਰਿਹਾ ਸੀਗਾ। ਅਸੀਂ ਸਾਨੂੰ ਪਤਾ ਸੀਗਾ ਇਹ ਬੰਦੇ Bombay 'ਚ ਫਿਰ ਰਹੇ ਆ। ਅਸੀਂ ਖੁਦ ਇਹਨਾਂ ਦੇ ਦੀਦਾਰ ਨੂੰ ਤਰਸਦੇ ਹੁੰਦੇ ਸੀਗੇ ਵੀ ਯਾਰ ਇਹ ਬੰਦੇ ਸਾਨੂੰ ਦਿਖ ਜਾਣਾ, ਅਸੀਂ ਇਹਨਾਂ ਦੀ ਸੇਵਾ ਕਰੀਏ, ਇਹ ਸਾਡੀ ਕੌਮ ਦੇ ਬੰਦੇ।
ਹੂੰ ਅੱਛਾ।
ਇਹ ਇਹ ਸਾਡੀ ਮੈਂਟੈਲਿਟੀ ਸੀਗੀ, ਮੇਰੀ ਇਕੱਲੇ ਦੀ ਨਹੀਂ, ਜਿੰਨੇ ਪੰਜਾਬ ਜਿੰਨੇ Bombay ਦੇ ਵਿੱਚ ਸਿੱਖਾਂ ਦੇ ਬੱਚੇ ਵੱਸਦੇ ਆ, ਸਾਰਿਆਂ ਦੀ ਇਹ ਮੈਂਟੈਲਿਟੀ ਸੀ। ਤੇ ਸਾਰੇ ਤੁਹਾਨੂੰ ਗੁਰਸਿੱਖ ਮਿਲਣਗੇ ਕੇਸਾਂ ਵਾਲੇ, ਕੋਈ ਵੀ ਮੋਨਾ ਬੰਦਾ ਨਹੀਂ ਮਿਲੂਗਾ ਸਿੱਖਾਂ ਦਾ ਬੱਚਾ Bombay ਦੇ ਵਿੱਚ। ਤੇ ਇੱਥੇ ਇੱਥੇ ਤੁਸੀਂ ਉਲਟੇ ਦੇ ਤਿੰਨ ਸੌ ਤਿੰਨ ਸੌ ਸੱਠ ਡਿਗਰੀ ਦੇ ਉਲਟ ਜਾ ਕੇ ਦੇਖ ਲਿਓ, ਇਹਨਾਂ ਦੇ ਕਿਸੇ ਮੂੰਹ ਦੇ ਤੇ ਕੇਸ ਹੈਗਾ। ਜਦੋਂ ਖਾਲਿਸਤਾਨ ਜਿੰਦਾਬਾਦ ਦਾ ਨਾਰਾ ਮਾਰਨਾ, ਉਦੋਂ ਹੀ ਇਹਨਾਂ ਨੇ ਗੋਲ ਪਰਨਾ ਬੰਨਣਾ।